ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Guru Nanak car bazar Firozpur city ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਕੋਈ ਵੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਸਾਹਮਣੇ ਵੀਡੀਓ 'ਚ ਜੋ ਤੁਸੀਂ ਗੱਡੀ ਦੇਖ ਰਹੇ ਹੋ, ਮਰੂਤੀ ਸੁਜ਼ੂਕੀ ਦੀ ਸਵਿਫਟ V X I petrol, ਸੱਤਰ ਪਝੱਤਰ ਪੈਸੇ ਟਾਇਰ ਹੈ। ਗੱਡੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਪੈਟਰੋਲ ਦੀ ਗੱਡੀ, V X I top model, ਚਾਰੇ power window, steering okay, seat cover ਨਵੇਂ। ਵੀਡੀਓ ਦੇ ਵਿੱਚ ਗੱਡੀ ਤੁਸੀਂ ਦੇਖ ਹੀ ਰਹੇ ਹੋ। ਸੋ ਦੋਸਤੋ, ਪੈਟਰੋਲ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਵਿਫਟ ਦੀ ਪੈਟਰੋਲ ਗੱਡੀ Guru Nanak car bazar Firozpur ਸਿਟੀ ਵਿੱਚ ਪਹੁੰਚ ਚੁੱਕੀ ਹੈ। ਚਿੱਟੇ ਰੰਗ ਦੀ ਹੈ ਗੱਡੀ, ਸਾਰੀ ਓਕੇ ਰਿਪੋਰਟ, ਇੰਜਨ ਗੇਅਰ ਦੀ guarantee, E C heater okay, original petrol ਚੱਲੀ ਹੈ। ਪੈਟਰੋਲ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਅਠਾਨਵੇਂ ਪੰਜ ਪਚਵੰਜਾ ਛੱਬੀ ਚਾਰ ਤਰਵੰਜਾ, ਸਤਾਨਵੇਂ ਅੱਠ ਚੌਦਾਂ ਪੰਤਾਲੀ ਸੱਤ ਪੈਂਤੀ। ਧੰਨਵਾਦ ਦੋਸਤੋ।